London ਦੇ ਵਿੱਚ ਭਗੌੜਿਆਂ ਦੀ ਮਸਤੀ, Lalit Modi ਤੇ Vijay Mallya ਦੇ ਡਾਂਸ ਦਾ ਵੀਡੀਓ ਹੋਇਆ ਵਾਇਰਲ, ਦੋਨੋਂ ਇਕੱਠੇ ਗਾਉਂਦੇ ਆਏ ਨਜ਼ਰ। ਤਾਂ London ਦੇ ਵਿੱਚ ਭਗੌੜਿਆਂ ਦੀ ਮਸਤੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਇੰਡੀਆ ਤੋਂ ਭਗੌੜੇ ਹੋਏ Lalit Modi ਅਤੇ Vijay Mallya ਦਾ ਡਾਂਸ ਦਾ ਵੀਡੀਓ ਸਾਹਮਣੇ ਆਇਆ ਹੈ। ਜੀ ਹਾਂ, ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਵੀ ਹੋਇਆ ਹੈ, ਜਿਸ ਦੇ ਵਿੱਚ Lalit Modi ਅਤੇ Vijay Mallya ਦਾ ਡਾਂਸ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਸਤੀ ਕਰ ਰਹੇ ਨੇ, ਝੂਮਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦੱਸ ਦਈਏ ਕਿ Lalit Modi ਜਿਹੜੇ ਕਿ ਸੈਂਕੜੇ ਕਰੋੜ ਰੁਪਏ ਦੀ ਹੇਰਾਫੇਰੀ ਕਰਕੇ ਇੰਡੀਆ ਤੋਂ ਭਗੌੜੇ ਹੋਏ ਹਨ ਤੇ ਉਸ ਤੋਂ ਬਾਅਦ Vijay Mallya ਦਾ ਨਾਮ ਜਿਹੜੇ 2019 ਚ ਹੀ ਭਗੌੜਾ ਕਰਾਰ ਦਿੱਤੇ ਗਈ ਸੀ ਤੇ ਉਸ ਤੋਂ ਬਾਅਦ ਇਹ ਹੁਣ ਉੱਥੇ ਯੂਕੇ ਦੇ ਵਿੱਚ ਨਜ਼ਰ ਆਏ ਨੇ। ਯੂਕੇ ਦੇ London ਦੇ ਵਿੱਚ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਪਾਰਟੀ ਆਰਗੇਨਾਈਜ਼ ਕੀਤੀ ਹੋਈ ਸੀ, ਜਿਸ ਦੇ ਵਿੱਚ ਇਹ ਦੋਵੇਂ ਭਗੌੜੇ ਡਾਂਸ ਕਰਦੇ ਹੋਏ ਨਜ਼ਰ ਆਏ ਨੇ। ਤਾਂ ਦੱਸ ਦਈਏ ਕਿ ਇਸ ਪਾਰਟੀ ਦੇ ਵਿੱਚ ਸਾਰੀ ਦੁਨੀਆ ਦੇ ਵਿੱਚੋਂ 300 ਲੋਕ ਇਨਵਾਈਟਡ ਸਨ, ਜਿਨ੍ਹਾਂ ਦੇ ਵਿੱਚ ਇਹ ਦੋ ਭਗੌੜੇ ਨੇ। ਤਾਂ ਦੱਸ ਦਈਏ ਕਿ ਇਹਨਾਂ ਦੋਨਾਂ ਦੇ ਹੁਣ ਡਾਂਸ ਦੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਹੈ। ਲੋਕ ਵੀ ਕਮੈਂਟਸ ਕਰ ਰਹੇ ਨੇ ਕਿ ਭਗੌੜੇ ਦੇਖ ਲਓ ਕਿਸ ਤਰੀਕੇ ਦੇ ਨਾਲ ਸਾਡੇ ਪੈਸੇ ਲੈ ਕੇ ਉੱਥੇ ਮਸਤੀ ਕਰ ਰਹੇ ਨੇ। ਤਾਂ ਇੰਡੀਆ ਦੇ ਵਿੱਚ ਕਾਫੀ ਵਿਰੋਧ ਕਰਿਆ ਜਾ ਰਿਹਾ ਇਸ ਵੀਡੀਓ ਦਾ। ਤੇ ਹੁਣ ਦੱਸ ਦਈਏ ਕਿ ਵੀਡੀਓ ਕਾਫੀ ਲੋਕਾਂ ਦੇ ਵੱਲੋਂ ਸ਼ੇਅਰ ਵੀ ਕੀਤੀ ਗਈ ਹੈ, ਉੱਥੇ ਹੀ ਕ੍ਰਿਸ ਗੇਲ ਦੇ ਵੱਲੋਂ ਵੀ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਨੇ ਤੇ London ਦੇ ਵਿੱਚ ਭਗੌੜਿਆਂ ਦੀ ਮਸਤੀ ਦਾ ਇਹ ਵੀਡੀਓ ਜੰਮ ਕੇ ਵਾਇਰਲ ਹੋਇਆ ਹੈ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.